ਕਾਂਗਰਸ ਦਫ਼ਤਰ ਏਕਤਾ ਭਵਨ ਵਿਖੇ ਦੇਸ਼ ਦਾ 78ਵਾਂ ਆਜ਼ਾਦੀ ਦਿਹਾੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤਿਰੰਗਾ ਝੰਡਾ ਫਹਿਰਾਉਣ ਦੀ ਰਸਮ ਵਿਧਾਇਕ rana gurjit singh ਵੱਲੋਂ ਅਦਾ ਕੀਤੀ ਗਈ। ਉਹਨਾਂ ਕਿਹਾ ਕਿ ਸਾਨੂੰ ਇਹ ਆਜ਼ਾਦੀ ਦਾ ਨਿੱਘ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੀ ਮਿਲਿਆ। ਉਹਨਾਂ ਦੀ ਕੁਰਬਾਨੀ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਇਸ ਮੌਕੇ ਉੱਤੇ ਲੱਡੂ ਵੀ ਵੰਡੇ ਗਏ।
ਸਾਰੇ ਦੇਸ਼ ਵਾਸੀਆਂ ਨੂੰ, kapurthala ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਬੈਠੇ ਜਿੰਨੇ ਸਾਡੇ ਹਿੰਦੁਸਤਾਨੀ ਨੇ, ਵੀਰ ਹੈ ਸਾਡੇ, ਉਹਨਾਂ ਨੂੰ ਮੈਂ ਬਹੁਤ ਬਹੁਤ 78ਵੇਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ। ਔਰ ਇਹ ਆਜ਼ਾਦੀ ਜਿਹੜੀ ਆ, ਇਹ ਬੜੀਆਂ ਕੁਰਬਾਨੀਆਂ ਦੇ ਕੇ ਸਾਡੇ ਬਜ਼ੁਰਗਾਂ ਨੇ ਇਹ ਹਾਸਲ ਕੀਤੀ ਸੀ। ਇਹਨੂੰ ਮਹਿਫੂਜ਼ ਰੱਖਣਾ, ਇਹਦਾ ਝੰਡਾ ਬੁਲੰਦ ਰਵੇ ਸਾਡੇ ਮੁਲਕ ਦਾ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਮੈਂ ਅੱਜ ਦੇ ਦਿਵਸ ਦੇ ਉੱਤੇ ਇਹ ਕਹਾਂਗਾ, ਹਿੰਦੁਸਤਾਨ ਨੇ ਪਿਛਲੇ 78 ਸਾਲਾਂ ਦੇ ਵਿੱਚ ਬਹੁਤ ਤਰੱਕੀ ਕੀਤੀ ਆ ਔਰ ਇਸੇ ਤਰ੍ਹਾਂ ਹਿੰਦੁਸਤਾਨ ਆਪਣਾ ਝੰਡਾ ਬੁਲੰਦ ਰੱਖੇ। ਅੱਜ ਬੰਗਲਾਦੇਸ਼ ਨੂੰ ਵੇਖਦੇ ਹੋਏ ਜੋ ਸਥਿਤੀ ਉੱਥੇ ਆ, ਅਸੀਂ ਕਹਿੰਦੇ ਸਾਡੇ ਗੁਰਦੁਆਰੇ ਮਹਿਫੂਜ਼ ਰਹਿਣ, ਸਾਡੇ ਮੰਦਰ ਮਹਿਫੂਜ਼ ਰਹਿਣ। ਤੇ ਅਗਰ ਹੁਣ ਅੱਜ ਯਾਦ ਆ ਰਹੇ ਨੇ ਸਵਰਗਵਾਸੀ ਇੰਦਰਾ ਗਾਂਧੀ ਜੀ, ਪੂਰਵ ਪ੍ਰਧਾਨ ਮੰਤਰੀ, ਉਹਨਾਂ ਦਾ ਰੁਤਬਾ, ਉਹਨਾਂ ਦਾ ਕੱਦ, ਸਾਡੇ ਆਲੇ ਦੁਆਲੇ ਦੇ ਮੁਲਕਾਂ ਦੇ ਵਿੱਚ ਭੈ ਸੀ ਇੰਦਰਾ ਗਾਂਧੀ ਜੀ ਦਾ ਕਿ ਇਸ ਮਹਾਨ ਲੀਡਰ ਨੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ। ਔਰ ਅੱਜ ਅਸੀਂ ਮੰਗ ਕਰਦੇ ਹਾਂ ਕਿ ਵੀ ਸਾਡੇ ਗੁਰਦੁਆਰੇ ਤੇ ਮੰਦਰ ਉੱਥੇ ਮਹਿਫੂਜ਼ ਰਹਿਣ। ਯਾਰ, ਇਹਦਾ ਮਤਲਬ ਅਸੀਂ ਕਮਜ਼ੋਰ ਹੋ ਗਏ ਪਹਿਲਾਂ ਨਾਲੋਂ? ਬਹੁਤ ਮਜ਼ਬੂਤੀ ਦੇ ਨਾਲ। ਔਰ ਮੈਂ ਇੱਕ ਗੱਲ ਕਹਿਣਾ, ਜੇ ਉਹ ਜਿਉਂਦੇ ਹੁੰਦੇ ਤੇ ਤਖਤਾ ਪਲਟ ਜਾਂ ਤਖਤਾ ਪਲਟ ਦੇ ਬਾਅਦ ਕੌਣ ਆਉਣਾ, ਇਹ ਉਹਨਾਂ ਦੀ ਮਰਜ਼ੀ ਨਾਲ ਹੋਣਾ ਸੀ।